ਬਾਈ, ਆਪਾਂ ਨੂੰ ਨਾ ਕਈ ਦਿਨ ਹੋ ਗਏ ਸੜਕਾਂ ਤੇ ਆਪਾਂ ਦੇਖਦੇ ਆਂ ਵੀ ਆਹ ਝੰਡੇ ਲੱਗੇ ਹੋਏ ਟਰਾਲੀਆਂ ਬਹੁਤ ਵੱਡੀ ਤਾਦਾਦ ਦੇ ਵਿੱਚ ਹੜ੍ਹ ਪੀੜਤਾਂ ਵਾਲੇ ਇਲਾਕੇ ਦੇ ਵੱਲ ਜਾ ਰਹੀਆਂ ਨੇਗੀਆਂ। ਜਦੋਂ ਮੈਨੂੰ ਅੱਜ ਪਤਾ ਲੱਗਿਆ ਹਨਾ, ਸਾਡੇ ਨਗਰ ਦੇ ਵਿੱਚ ਵੀ ਸਾਰੇ ਨਗਰ ਵੱਲੋਂ, ਸਮੂਹ ਪੰਚਾਇਤ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਥੇਬੰਦੀ ਦੀ ਇਕਾਈ ਆ ਗਈ ਸਾਡੇ ਪਿੰਡ, ਤੇ ਇਹਨਾਂ ਸਾਰਿਆਂ ਵੀਰਾਂ ਵੱਲੋਂ ਪੂਰੇ ਨਗਰ ਦੇ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ ਉਗਰਾਹਾਂ ਜਥੇਬੰਦੀ ਦਾ ਬਹੁਤ ਵੱਡਾ ਉਪਰਾਲਾ ਵੀ ਸਾਡੇ ਹਰੀਗੜ੍ਹ ਦੇ ਵਿੱਚੋਂ ਵੀ ਜਿਹੜੀ ਟਰਾਲੀ ਆ ਪੂਰੀ ਭਰ ਕੇ ਤੇ ਨਾਲ ਸੇਵਾਦਾਰ ਵੀਰ ਬਾਈ ਹੜ੍ਹ ਪੀੜਤਾਂ ਲਈ ਜਾ ਰਹੇ ਨੇਗੇ। ਨੰਬਰਦਾਰ ਸਾਹਿਬ, ਮੰਨ ਲਓ ਵੀ ਕਿੱਥੋਂ ਤੁਰਨਗੀਆਂ ਟਰਾਲੀਆਂ, ਕਿੱਥੇ ਇਕੱਠੀਆਂ ਹੋਣਗੀਆਂ?
ਇਹ ਜੀ ਹੰਡਿਆਏ ਨੇ ਜੀ।
ਹੰਡਿਆਏ ਇਕੱਠੀਆਂ ਹੋਣਗੀਆਂ?
ਹੰਡਿਆਏ ਤੋਂ ਉੱਥੇ ਗੁਰਦੁਆਰਾ ਸਾਹਿਬ ਦੇ ਦਾਣਾ ਮੰਡੀ ਦੇ ਵਿੱਚ ਆ।
ਉੱਥੇ ਇਕੱਠੇ ਹੋਣਗੇ। ਕਿਉਂ ਆਪਾਂ ਨੂੰ ਕਈ ਦਿਨ ਹੋ ਗਏ ਦੇਖਦੇ ਆਂਗੇ ਰੋਡ ਉੱਤੇ ਜਦੋਂ ਆਪਣੇ ਅੱਡੇ ਉੱਤੋਂ ਦੀ ਹਨਾ ਟਰਾਲੀਆਂ ਸੌਆਂ ਦੇ ਹਿਸਾਬ 'ਚ ਹੀ ਜਾਂਦੀਆਂ ਨੇਗੀਆਂ। ਮੈਂ ਕਹਿਣਾ ਬਾਈ ਜਥੇਬੰਦੀ ਦਾ ਬਹੁਤ ਸੋਹਣਾ ਉਪਰਾਲਾ ਤੇ ਨਾਲ ਪੱਕੇ ਤੌਰ ਤੇ ਸੇਵਾਦਾਰ ਵੀ ਉੱਥੇ ਜਾ ਰਹੇ ਨੇ। ਕਹਿੰਦੇ ਜਿੰਨਾ ਟਾਈਮ ਸਾਫ਼ ਨਹੀਂ ਹੁੰਦਾ, ਇੱਥੋਂ ਤੱਕ ਕਿ ਕਣਕ ਦੀ ਬੀਜ ਬਿਜਾਈ ਲਈ ਵੀ ਉਹਨਾਂ ਨੂੰ ਸਾਰਾ ਕੁਝ ਸਹੂਲਤ ਮੁਹੱਈਆ ਕਰਵਾਈ ਜਾਊਗੀ ਤਾਂ ਜੋ ਕਿਸੇ ਤੇ ਕੋਈ ਉਹ ਨਾ ਹੋਵੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦਾ ਬਹੁਤ ਵਧੀਆ ਬਾਈ ਇਹ ਉਪਰਾਲਾ ਗਾ ਤੇ ਸਾਡੇ ਨਗਰ ਦੇ ਵਿੱਚੋਂ ਵੀ ਮੈਂ ਕਹਿੰਦਾ ਵੀ ਇੱਕ ਟਰਾਲੀ ਜਾ ਰਹੀ ਹੈ ਤੇ ਨਾਲ ਸੇਵਾਦਾਰ ਜਾ ਰਹੇ ਨੇ। ਚੱਕ ਦੋ ਫੱਟੇ ਕਰਾਂ ਯੋਧਿਓ, ਲਾ ਦੋ ਜੈਕਾਰਾ, ਜੈਕਾਰਾ ਲਾ ਦੋ ਕਰਾਂ। ਸਤਿ ਸ੍ਰੀ ਅਕਾਲ।